ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਤੁਹਾਡੇ ਲਈ ਆਫਰਾਂ ਲੈ ਕੇ ਆਉਂਦੇ ਰਹਿੰਦੇ ਆ। ਸੋ ਸਰਦੀਆਂ ਦਾ ਮੌਸਮ ਸ਼ੁਰੂ ਹੋ ਚੁੱਕਿਆ ਤੇ ਤੁਹਾਡੇ ਹਰ ਇੱਕ ਦੀ ਮਨਪਸੰਦ ਦੀ ਜਿਹੜੀ ਮੂੰਗਫਲੀ ਆ, ਮੂੰਗਫਲੀ ਪੂਰੀ ਟੌਪ ਦੀ ਕੁਆਲਿਟੀ ਆ। ਆਪਾਂ ਕਦੇ ਵੀ ਕਿਸੇ ਚੀਜ਼ ਦਾ ਕੁਆਲਿਟੀ ਦੇ ਨਾਲ ਕੋਈ ਵੀ ਕੰਪਰੋਮਾਈਜ਼ ਬਿਲਕੁਲ ਨਹੀਂ ਕਰਦੇ। ਹਰ ਇੱਕ ਚੀਜ਼ ਤੁਹਾਨੂੰ ਕੋਸ਼ਿਸ਼ ਇਹ ਹੁੰਦੀ ਹੈ ਕਿ ਬਿਲਕੁਲ ਵਧੀਆ ਟੌਪ ਦੀ ਦਿੱਤੀ ਜਾਵੇ। ਪੂਰੀ ਟੌਪ ਦੀ ਕੁਆਲਿਟੀ ਦੀ ਮੂੰਗਫਲੀ ਹੋਏਗੀ। ਤੁਸੀਂ ਖਾ ਕੇ ਚੈੱਕ ਕਰਕੇ ਉਸ ਤੋਂ ਬਾਅਦ ਪੈਕਟ ਸਾਤੋਂ ਲੈ ਕੇ ਜਾਓ। ਸੋ ਪੂਰੀ ਟੌਪ ਦੀ ਮੂੰਗਫਲੀ ਦਾ ਪੈਕਟ ਆ। 1 ਕਿਲੋ ਪੈਕਟ ਮੂੰਗਫਲੀ ਦੇ ਨਾਲ ਪੂਰਾ 1 ਕਿਲੋ ਦਾ ਹੋਏਗਾ। ਇਹ ਨਹੀਂ ਹੈ ਕਿ 900 ਗ੍ਰਾਮ ਦਾ, 800 ਗ੍ਰਾਮ ਦਾ, ਪੂਰਾ 1 ਕਿਲੋ ਦਾ ਪੈਕਟ ਆ। 1 ਕਿਲੋ ਪੈਕਟ ਦੇ ਨਾਲ ਇੱਕ ਰਿਓੜੀਆਂ ਦਾ ਪੈਕਟ ਬਿਲਕੁਲ ਫ੍ਰੀ ਆ। ਤਿਲ ਵਾਲੀਆਂ ਰਿਓੜੀਆਂ ਬਿਲਕੁਲ ਫ੍ਰੀ ਆ ਮੂੰਗਫਲੀ ਦੇ 1 ਕਿਲੋ ਪੈਕਟ ਦੇ ਨਾਲ। ਸੋ ਇਹ ਆਫਰ ਵੀ ਆਉਣ ਵਾਲੀ 31 ਦਸੰਬਰ ਤੱਕ ਰਹੇਗੀ। ਇਹਨੂੰ ਚਾਹੇ ਹੁਣ ਤੁਸੀਂ ਨਵੇਂ ਸਾਲ ਦੀ ਆਫਰ ਲਾ ਲਓ, ਕੁਛ ਸਮਝ ਲਓ। 1 ਕਿਲੋ ਮੂੰਗਫਲੀ ਦੇ ਪੈਕਟ ਦੇ ਨਾਲ ਇੱਕ ਪੈਕਟ ਰਿਓੜੀਆਂ ਦਾ ਬਿਲਕੁਲ ਹੀ ਫ੍ਰੀ ਆ। ਸੋ ਇਹ ਆਫਰ ਦਾ ਵੱਧ ਤੋਂ ਵੱਧ ਫਾਇਦਾ ਜ਼ਰੂਰ ਲਵੋ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।